ਇਨਸਾਨ ਕਦੇ-ਕਦੇ ਇੱਕ ਦੂਜੇ ਦੀ ਮਦਦ ਕਰਨ ਲਈ ਵੀ ਅੱਗੇ ਆ ਜਾਂਦੇ ਨੇ। ਜਿਵੇਂ ਇੱਕ ਵੀਡੀਓ ਅਜਿਹੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੋਕ ਜਿਹੜੇ ਨੇ ਇੱਕ ਦੂਜੇ ਦੀ ਮਦਦ ਕਰਦੇ ਹੋਏ ਨਜ਼ਰ ਆਉਂਦੇ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਰਾਜਪੁਰਾ ਦੇ ਕਸਬਾ ਬਨੂੜ ਅਧੀਨ ਪੈਂਦੇ ਪਿੰਡ ਧਰਮਗੜ੍ਹ ਨੇੜੇ ਟਰੱਕ ਵਿੱਚੋਂ ਕੋਲਡ ਡਰਿੰਕ ਦੀਆਂ ਕੁਝ ਡਾਲੇ ਮੋੜ ਕੱਟਣ ਵੇਲੇ ਜਿਹੜੇ ਕਿ ਬਾਹਰ ਡਿੱਗ ਜਾਂਦੇ ਨੇ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਰਾਹਗੀਰਾਂ ਵੱਲੋਂ ਟਰੱਕ ਡਰਾਈਵਰ ਦੀ ਮਦਦ ਕੀਤੀ ਜਾਂਦੀ ਹੈ। ਤਾਂ ਸੜਕ ਤੇ ਡਿੱਗੇ ਪਏ ਕੋਲਡ ਡਰਿੰਕ ਦੀਆਂ ਬੋਤਲਾਂ, ਡਾਲੇ ਇਕੱਠੇ ਕਰਕੇ ਰਾਹਗੀਰਾਂ ਨੇ ਟਰੱਕ ਵਾਲੇ ਦੀ ਮਦਦ ਕੀਤੀ ਹੈ। ਤਾਂ ਦੇਖਿਆ ਜਾਵੇ ਤਾਂ ਅਕਸਰ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ, ਜਿਸ ਦੇ ਵਿੱਚ ਜਦੋਂ ਅਜਿਹਾ ਕੁਝ ਵਾਪਰਦਾ ਹੈ, ਸੜਕਾਂ ਤੇ ਕੁਝ ਡੁੱਲ ਜਾਂਦਾ ਹੈ, ਡਿੱਗ ਜਾਂਦਾ ਹੈ, ਤਾਂ ਲੋਕ ਜਿਹੜੇ ਨੇ ਲੁੱਟ ਮਚਾਉਣੀ ਸ਼ੁਰੂ ਕਰ ਦਿੰਦੇ ਨੇ। ਪਰ ਦੂਜੇ ਪਾਸੇ ਇੱਕ ਤਸਵੀਰ, ਵਿਲੱਖਣ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਪਹਿਲਾਂ ਹੀ ਗਰਮੀ ਦਾ ਸਮਾਂ ਹੈ, ਜੇ ਲੋਕ ਚਾਹੁੰਦੇ ਤਾਂ ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਭੱਜ ਵੀ ਜਾਂਦੇ, ਪਰ ਇੱਥੇ ਨਹੀਂ ਹੈ। ਇੱਥੇ ਰਾਹਗੀਰਾਂ ਵੱਲੋਂ ਟਰੱਕ ਵਾਲੇ ਦੀ ਮਦਦ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਕੋਲਡ ਡਰਿੰਕ ਦੀਆਂ ਜਿਹੜੀ ਬੋਤਲਾਂ ਨੇ ਸੜਕ ਤੇ ਡਿੱਗ ਜਾਂਦੇ ਨੇ, ਤਾਂ ਉਹਨਾਂ ਨੂੰ ਚੁੱਕ ਕੇ ਉਹਦੇ ਡਾਲੇ ਇਕੱਠੇ ਕਰਕੇ ਜਿਹੜੇ ਕਿ ਟਰੱਕ ਡਰਾਈਵਰ ਨੂੰ ਵਾਪਸ ਉਹਦੀ ਮਦਦ ਕਰਨ ਲਈ ਦਿੱਤੇ ਜਾ ਰਹੇ ਨੇ।
ਆਪਣਾ ਵੀ ਬਾਈ ਗੱਡੀ ਪਲਟੀ ਤਾਂ ਨਹੀਂ ਕਹਿ ਸਕਦੇ, ਛੱਲ ਜੀ ਮਾਰਦੀ ਮਾੜੀ ਜੀ, ਪਰ ਆਪਣੀ ਗੈਲ ਕੇ ਬੰਦੇ ਸਾਰੇ ਬਾਈ ਕੀ ਮਦਦ ਕਰਾ ਰਹੇ ਆ। ਯੋ ਆਪਣਾ ਬਾਈ ਬਲਜੀਤ, ਬਲਜੀਤ ਦੇਖ ਇੱਧਰ ਨੂੰ। ਯੋ ਬਲਜੀਤ ਹੈ ਬਾਈ ਆਪਣਾ, ਯੋ ਰੱਬੀ ਹੈ, ਰੱਬ ਸਿੰਘ, ਯੋ ਆਪਣਾ ਦੀਦਾਰ ਸਿੰਘ ਕੌਰਾ, ਯੋ ਬਾਈ ਡਰਾਈਵਰ ਹੈ। ਦੇਖ ਜਿਹੜਾ ਸੇਬਾਂ ਵਾਲੀ ਗੱਡੀ ਪਲਟੀ ਦੀ ਲੋਕਾਂ ਨੇ ਲੁੱਟੀ ਦੀ ਵਾ, ਥਾਨੇ ਬਹੁਤ ਸ਼ੇਅਰ ਕਰੀ ਹੈ। ਯੋ ਬਾਈ ਮਾਰੇ ਪਿੰਡ ਕੇ, ਧਰਮਗੜ੍ਹ ਪਿੰਡ ਕੇ, ਵਧੀਆ ਕੰਮ ਕਰ ਰਹੇ ਬਾਈ। ਦੇਖੋ ਇਹਨਾਂ ਨੂੰ ਵੀ ਸ਼ੇਅਰ ਕਰੋ, ਬਾਕੀ ਤੁਹਾਡੀ ਮਰਜ਼ੀ ਆ, ਜੋ ਮਰਜ਼ੀ ਕਰੋ। ਮਾਰਾ ਤਾਂ ਜਿਹੜਾ ਫਰਜ਼ ਤਾਂ ਮਾਨੇ ਨਿਭਾ ਦਿਆ। ਲੈ ਯੋ ਮੈਂ ਹਮ ਬਾਈ ਨੂੰ ਪੂਰਾ ਪੱਕਾ ਕਰਕੇ ਭੇਜेंगे। ਜੇ ਕੋਈ ਲਫਾਫਾ ਥੈਲਾ ਚਾਹੀਦਾ, ਇਹਨੂੰ ਘਰ ਤੇ ਲਿਆ ਕੇ ਦੇਵਾਂਗੇ। ਹਾਂ, ਬਾਕੀ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਇਨਸਾਨ ਕਦੇ-ਕਦੇ ਇੱਕ ਦੂਜੇ ਦੀ ਮਦਦ ਕਰਨ ਲਈ ਵੀ ਅੱਗੇ ਆ ਜਾਂਦੇ ਨੇ। ਜਿਵੇਂ ਇੱਕ ਵੀਡੀਓ ਅਜਿਹੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੋਕ ਜਿਹੜੇ ਨੇ ਇੱਕ ਦੂਜੇ ਦੀ ਮਦਦ ਕਰਦੇ ਹੋਏ ਨਜ਼ਰ ਆਉਂਦੇ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਰਾਜਪੁਰਾ ਦੇ ਕਸਬਾ ਬਨੂੜ ਅਧੀਨ ਪੈਂਦੇ ਪਿੰਡ ਧਰਮਗੜ੍ਹ ਨੇੜੇ ਟਰੱਕ ਵਿੱਚੋਂ ਕੋਲਡ ਡਰਿੰਕ ਦੀਆਂ ਕੁਝ ਡਾਲੇ ਮੋੜ ਕੱਟਣ ਵੇਲੇ ਜਿਹੜੇ ਕਿ ਬਾਹਰ ਡਿੱਗ ਜਾਂਦੇ ਨੇ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਰਾਹਗੀਰਾਂ ਵੱਲੋਂ ਟਰੱਕ ਡਰਾਈਵਰ ਦੀ ਮਦਦ ਕੀਤੀ ਜਾਂਦੀ ਹੈ। ਤਾਂ ਸੜਕ ਤੇ ਡਿੱਗੇ ਪਏ ਕੋਲਡ ਡਰਿੰਕ ਦੀਆਂ ਬੋਤਲਾਂ, ਡਾਲੇ ਇਕੱਠੇ ਕਰਕੇ ਰਾਹਗੀਰਾਂ ਨੇ ਟਰੱਕ ਵਾਲੇ ਦੀ ਮਦਦ ਕੀਤੀ ਹੈ। ਤਾਂ ਦੇਖਿਆ ਜਾਵੇ ਤਾਂ ਅਕਸਰ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ, ਜਿਸ ਦੇ ਵਿੱਚ ਜਦੋਂ ਅਜਿਹਾ ਕੁਝ ਵਾਪਰਦਾ ਹੈ, ਸੜਕਾਂ ਤੇ ਕੁਝ ਡੁੱਲ ਜਾਂਦਾ ਹੈ, ਡਿੱਗ ਜਾਂਦਾ ਹੈ, ਤਾਂ ਲੋਕ ਜਿਹੜੇ ਨੇ ਲੁੱਟ ਮਚਾਉਣੀ ਸ਼ੁਰੂ ਕਰ ਦਿੰਦੇ ਨੇ। ਪਰ ਦੂਜੇ ਪਾਸੇ ਇੱਕ ਤਸਵੀਰ, ਵਿਲੱਖਣ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਪਹਿਲਾਂ ਹੀ ਗਰਮੀ ਦਾ ਸਮਾਂ ਹੈ, ਜੇ ਲੋਕ ਚਾਹੁੰਦੇ ਤਾਂ ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਭੱਜ ਵੀ ਜਾਂਦੇ, ਪਰ ਇੱਥੇ ਨਹੀਂ ਹੈ। ਇੱਥੇ ਰਾਹਗੀਰਾਂ ਵੱਲੋਂ ਟਰੱਕ ਵਾਲੇ ਦੀ ਮਦਦ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਕੋਲਡ ਡਰਿੰਕ ਦੀਆਂ ਜਿਹੜੀ ਬੋਤਲਾਂ ਨੇ ਸੜਕ ਤੇ ਡਿੱਗ ਜਾਂਦੇ ਨੇ, ਤਾਂ ਉਹਨਾਂ ਨੂੰ ਚੁੱਕ ਕੇ ਉਹਦੇ ਡਾਲੇ ਇਕੱਠੇ ਕਰਕੇ ਜਿਹੜੇ ਕਿ ਟਰੱਕ ਡਰਾਈਵਰ ਨੂੰ ਵਾਪਸ ਉਹਦੀ ਮਦਦ ਕਰਨ ਲਈ ਦਿੱਤੇ ਜਾ ਰਹੇ ਨੇ।
ਆਪਣਾ ਵੀ ਬਾਈ ਗੱਡੀ ਪਲਟੀ ਤਾਂ ਨਹੀਂ ਕਹਿ ਸਕਦੇ, ਛੱਲ ਜੀ ਮਾਰਦੀ ਮਾੜੀ ਜੀ, ਪਰ ਆਪਣੀ ਗੈਲ ਕੇ ਬੰਦੇ ਸਾਰੇ ਬਾਈ ਕੀ ਮਦਦ ਕਰਾ ਰਹੇ ਆ। ਯੋ ਆਪਣਾ ਬਾਈ ਬਲਜੀਤ, ਬਲਜੀਤ ਦੇਖ ਇੱਧਰ ਨੂੰ, ਯੋ ਬਲਜੀਤ ਹੈ ਬਾਈ ਆਪਣਾ, ਯੋ ਰੱਬੀ ਹੈ ਰੱਬ ਸਿੰਘ, ਯੋ ਆਪਣਾ ਦੀਦਾਰ ਸਿੰਘ ਕੌਰਾ, ਯੋ ਬਾਈ ਡਰਾਈਵਰ ਹੈ। ਦੇਖ ਜਿਹੜਾ ਸੇਬਾਂ ਵਾਲੀ ਗੱਡੀ ਪਲਟੀ ਦੀ ਲੋਕਾਂ ਨੇ ਲੁੱਟੀ ਦੀ ਵਾ, ਥਾਨੇ ਬਹੁਤ ਸ਼ੇਅਰ ਕਰੀ ਹੈ। ਯੋ ਬਾਈ ਮਾਰੇ ਪਿੰਡ ਕੇ, ਧਰਮਗੜ੍ਹ ਪਿੰਡ ਕੇ, ਵਧੀਆ ਕੰਮ ਕਰ ਰਹੇ ਬਾਈ। ਦੇਖੋ ਇਹਨਾਂ ਨੂੰ ਵੀ ਸ਼ੇਅਰ ਕਰੋ, ਬਾਕੀ ਤੁਹਾਡੀ ਮਰਜ਼ੀ ਆ, ਜੋ ਮਰਜ਼ੀ ਕਰੋ। ਮਾਰਾ ਤਾਂ ਜਿਹੜਾ ਫਰਜ਼ ਤਾਂ ਮਾਨੇ ਨਿਭਾ ਲਿਆ। ਲੈ ਯੋ ਮੈਂ ਹਮ ਬਾਈ ਨੂੰ ਪੂਰਾ ਪੱਕਾ ਕਰਕੇ ਭੇਜेंगे। ਜੇ ਕੋਈ ਲਫਾਫਾ ਥੈਲਾ ਚਾਹੀਦਾ ਇਹਨੂੰ ਘਰ ਤੇ ਲਿਆ ਕੇ ਦੇਵਾਂਗੇ। ਹਾਂ, ਬਾਕੀ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।